ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ arbide Punjab ਤੇ ਮੈਂ ਹਾਂ ਅਮਰ ਧਾਲੀਵਾਲ। ਪੰਜਾਬ ਦੇ ਚਾਰ ਵਿਧਾਨ ਸਭਾ ਹਲਕਿਆਂ ਦੀ ਜਿਮਨੀ ਚੋਣਾਂ ਦੇ ਨਤੀਜਿਆਂ ਜਿੱਥੇ ਕਾਂਗਰਸ ਦੇ ਦੋ ਵੱਡੇ ਲੀਡਰਾਂ ਦੀਆਂ ਪਤਨੀਆਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਉੱਥੇ ਆਮ ਆਦਮੀ ਪਾਰਟੀ ਦੇ ਗੜ੍ਹ ਵਜੋਂ ਜਾਣੇ ਜਾਂਦੇ ਬਰਨਾਲਾ ਹਲਕੇ 'ਚ ਵੀ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਭਾਵੇਂ ਇਹ ਆਮ ਆਦਮੀ ਪਾਰਟੀ ਦੀ ਗੜ੍ਹ ਮੰਨਿਆ ਜਾਂਦਾ ਸੀਗਾ, ਪਰ ਇਹ ਲੋਕ ਸਭਾ ਹਲਕਾ ਜਿਹੜਾ ਸੰਗਰੂਰ, ਜਿੱਥੋਂ ਮੀਤ ਹੇਅਰ ਜਿੱਤੇ ਹੋਏ ਨੇ, ਉਹਨਾਂ ਲਈ ਇੱਕ ਬਹੁਤ ਵੱਡਾ ਝਟਕਾ ਹੈਗਾ। ਇਹਨਾਂ ਵੱਖ-ਵੱਖ ਪਹਿਲੂਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਉੱਘੇ ਰਾਜਨੀਤਿਕ ਵਿਸ਼ਲੇਸ਼ਕ ਗੁਰਚਰਨ ਪੱਖੋ। ਪੱਖੋ ਸਾਹਿਬ, ਤੁਹਾਡਾ ਸਵਾਗਤ ਹੈ।
ਮੇਰੇ ਵੱਲੋਂ ਵੀ ਤੁਹਾਡਾ ਧੰਨਵਾਦ।
ਪੱਖੋ ਸਾਹਿਬ, ਸੰਗਰੂਰ ਬਰਨਾਲਾ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈਗਾ। ਇੱਥੇ ਅੱਜ ਆਮ ਆਦਮੀ ਪਾਰਟੀ ਨੂੰ ਇੱਕ ਹਾਰ ਦਾ ਸਾਹਮਣਾ ਕਰਨਾ ਪਿਆ। ਵਿਧਾਨ ਸਭਾ ਹਲਕਾ ਬਰਨਾਲਾ ਦੀ ਜਿਹੜੀ ਜਿਮਨੀ ਚੋਣ ਹੋਈ ਹੈ, ਇਹ ਹਾਰ ਮੀਤ ਹੇਅਰ ਲਈ ਕਿੰਨੀ ਕੁ ਵੱਡੀ ਤੁਸੀਂ ਮੰਨਦੇ ਹੋ, ਕਿੱਡਾ ਕੁ ਵੱਡਾ ਝਟਕਾ ਮੰਨਦੇ ਹੋ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੀਤ ਹੇਅਰ ਦੇ ਲਈ ਨਹੀਂ, ਸਮੁੱਚੀ ਪਾਰਟੀ ਦੇ ਲਈ ਸੋਚਣ ਦਾ ਵੇਲਾ ਹੈਗਾ ਕਿ ਆਪਣੇ ਜਿਹੜੇ ਵਰਕਰ ਨੇ ਕਿ ਉਹਨਾਂ ਦੇ ਨੂੰ ਸੰਤੁਸ਼ਟ ਕਰਾਉਣਾ ਜ਼ਰੂਰੀ ਹੁੰਦਾ ਹੈਗਾ। ਜੇ ਕਿਸੇ ਨਵੇਂ ਬੰਦੇ ਨੂੰ ਲੈ ਕੇ ਆਉਣਾ, ਬਿਨਾਂ ਕਿਸੇ ਰਾਏ ਤੋਂ ਕਿਸੇ ਨਵੇਂ ਬੰਦੇ ਨੂੰ ਥੋਪ ਦੇਣਾ, ਇਹ ਆਮ ਆਦਮੀ ਪਾਰਟੀ ਨੇ ਇਸ ਹਲਕੇ ਦੇ ਵਿੱਚ ਨਤੀਜਾ ਭੁਗਤਿਆ ਹੈਗਾ। ਸੋ ਜਦ ਤੱਕ ਆਮ ਆਦਮੀ ਪਾਰਟੀ ਆਪਣੀਆਂ ਨੀਤੀਆਂ ਦਾ ਵਿਸ਼ਲੇਸ਼ਣ ਨਹੀਂ ਕਰੂਗੀ ਤੇ ਆਪਣੇ ਪੱਕੇ ਵਰਕਰਾਂ ਨੂੰ ਭਰੋਸੇ ਵਿੱਚ ਲਏ ਤੋਂ ਬਿਨਾਂ ਕੋਈ ਫੈਸਲੇ ਕਰੂਗੀ, ਤਾਂ ਸ਼ਾਇਦ ਆਉਣ ਵਾਲੇ ਭਵਿੱਖ ਦੇ ਵਿੱਚ ਹੋਰ ਜ਼ਿਆਦਾ ਨੁਕਸਾਨ ਝੱਲਣਾ ਪਊਗਾ।
ਜੀ ਪੱਖੋ ਸਾਹਿਬ, ਗੁਰਦੀਪ ਸਿੰਘ ਬਾਠ ਨੂੰ ਕਾਫੀ ਵੋਟ ਪੈ ਗਈ, ਹਾਲਾਂਕਿ ਸਾਰੇ ਕਹਿ ਰਹੇ ਸੀਗੇ ਵੀ ਉਹ 10,000 ਵੋਟ ਮਸਾਂ ਲੈ ਕੇ ਜਾਣਗੇ, ਪਰ ਉਹ 17,000 ਦੇ ਨੇੜੇ ਲੱਗ ਗਏ। ਕੀ ਗੁਰਦੀਪ ਸਿੰਘ ਬਾਠ ਨੂੰ ਵੀ ਤੁਸੀਂ ਇਸ ਤੇ ਹਾਰ ਦਾ ਕਾਰਨ ਮੰਨਦੇ ਹੋ?
ਕਲੀਅਰ ਹੈ ਇਸ ਦੇ ਵਿੱਚ ਕਿ ਇਹ ਚਲੋ ਜਿਹੜੀ ਹਾਰ ਹੈ 2500 ਵੋਟ ਤੇ ਹੋਈ ਆ ਔਰ ਗੁਰਦੀਪ ਸਿੰਘ ਬਾਠ ਭਾਰੀ ਵੋਟ ਲੈ ਕੇ ਗਿਆ ਹੈਗਾ, ਤੇ ਇਸੇ ਦੇ ਵਿੱਚ ਮੰਨਿਆ ਜਾ ਸਕਦਾ ਕਿ ਗੁਰਦੀਪ ਸਿੰਘ ਬਾਠ ਹੀ ਇਹਨਾਂ ਦੀ ਹਾਰ ਦਾ ਕਾਰਨ ਬਣਿਆ ਕਿ ਵਰਨਾ ਇਹ ਸੀਟ ਨੂੰ ਵੀ ਇਹ ਕੱਢ ਸਕਦੇ ਸੀਗੇ।
ਜੀ ਇੱਕ ਪੱਖੋ ਸਾਹਿਬ, ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ BJP ਨੂੰ ਵੋਟ ਬਹੁਤ ਜ਼ਿਆਦਾ ਪੈ ਗਈ ਹੈਗੀ, ਇਸ ਤੇ ਕੀ ਕਾਰਨ ਨੇ? ਜਦੋਂ ਕਿ ਜੇ ਦੇਖਿਆ ਜਾਵੇ ਜਿਹੜੇ ਬਾਕੀ ਹਲਕੇ ਸੀ ਜਿੱਥੇ BJP ਲੋਕ ਸਭਾ ਅਕਸਰ ਸੀਟਾਂ ਜਿੱਤਦੀ ਸੀ, ਗੁਰਦਾਸਪੁਰ ਸੀ, ਹੁਸ਼ਿਆਰਪੁਰ ਸੀ, ਉੱਥੋਂ BJP ਦਾ ਗ੍ਰਾਫ ਕਾਫੀ ਥੱਲੇ ਆ ਗਿਆ, ਪਰ ਬਰਨਾਲਾ ਦੇ ਵਿੱਚ ਇਸ ਦੇ ਉਲਟ ਹੋਇਆ। ਬਰਨਾਲਾ ਦੇ ਵਿੱਚ ਕਾਫੀ ਵੋਟ ਮਿਲੀ ਹੈ BJP ਨੂੰ।
ਹਾਂ, ਅਸਲ ਦੇ ਵਿੱਚ ਇਸ ਹਲਕੇ ਦੇ ਵਿੱਚ ਪੰਜ ਕੋਨੀ ਟੱਕਰ ਰਹੀ ਹੈ। ਇਹਦੇ ਵਿੱਚ ਆਪਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੂੰ ਵੀ ਬਾਹਰ ਨਹੀਂ ਕੱਢ ਸਕਦੇ, ਉਹ ਵੀ 5-6 ਹਜ਼ਾਰ ਵੋਟ ਲੈ ਗਏ ਨੇ ਕਿ ਇਹ ਵੀ ਕਾਫੀ ਵੱਡਾ ਹਿੱਸਾ ਹੁੰਦਾ। ਔਰ ਇਹ ਚਾਰੇ ਕੈਂਡੀਡੇਟਾਂ ਨੇ ਬਹੁਤ ਹੀ ਵਧੀਆ ਵੋਟ ਲਈ ਹੈਗੀ ਔਰ ਜਿਹੜੀ ਜਿੱਤ ਹੋਈ ਹੈ ਪਹਿਲੀ ਵਾਰ ਹੈ ਕਿ 26,000 ਵੋਟ ਦੇ ਉੱਤੇ ਕੋਈ ਉਮੀਦਵਾਰ ਜਿੱਤ ਗਿਆ ਹੋਵੇ, ਜਦੋਂ ਕਿ ਇੱਥੇ 50-55 ਹਜ਼ਾਰ ਵੋਟ ਦੇ ਉੱਤੇ ਕੋਈ ਉਮੀਦਵਾਰ ਜਿੱਤਦਾ ਹੁੰਦਾ ਹੈਗਾ। ਸੋ ਇਹ ਬਹੁਤ ਕੋਨੀ ਟੱਕਰ ਹੋਣ ਕਾਰਨ ਇਸ ਤਰ੍ਹਾਂ ਦੀਆਂ ਸਥਿਤੀਆਂ ਬਣੀਆਂ ਨੇਗੀਆਂ ਔਰ Kewal Singh Dhillon ਜਾਂ BJP ਦੇ ਆਗੂ ਵੱਲੋਂ ਇੰਨੀ ਵੋਟ ਲੈ ਕੇ ਜਾਣਾ।
ਤੇ ਕੁਝ ਤਾਂ ਇਹ ਬਹੁ ਕੋਣੀ ਟੱਕਰ ਕਿਉਂਕਿ ਤਕੜੇ ਉਮੀਦਵਾਰ ਸੀਗੇ। Kewal Singh Dhillon ਇੱਥੋਂ ਪੁਰਾਣਾ ਦੋ ਵਾਰ ਦਾ ਜਿੱਤਿਆ ਹੋਇਆ ਕੈਂਡੀਡੇਟ ਹੈ, ਉਹਦੇ ਵਾਹਵਾ ਰਸੂਖ ਸੀਗਾ, ਤੇ ਜਿਹੜਾ ਬਾਠ ਸਾਹਿਬ ਦਾ ਮਤਲਬ ਮੁਕਾਬਲੇ ਦੇ ਵਿੱਚ ਆ ਜਾਣਾ, ਏਡੇ ਵੱਡੇ ਮਾਰਜਨ ਨਾਲ ਵੋਟ ਲੈ ਕੇ ਜਾਣੀ ਉਹਨਾਂ ਵੱਲੋਂ, ਸੋ ਇਹੀ ਕਾਰਨ ਹੈ ਕਿ ਇੱਥੇ ਬਹੁਤ ਕੋਣੀ ਟੱਕਰ ਹੋ ਗਈ ਹੈਗੀ। ਔਰ ਇੱਥੇ ਮੰਨਿਆ ਜਾਣਾ ਚਾਹੀਦਾ ਹੈ ਕਿ ਇਸ ਇਲਾਕੇ ਦੇ ਵਿੱਚ, ਜਾਂ ਕਿਉਂਕਿ ਦੋ ਵੱਡੇ ਸ਼ਹਿਰ ਆ ਗਏ ਇਹਦੇ ਵਿੱਚ, ਜਾਂ ਬਰਨਾਲਾ ਵੱਡਾ ਸ਼ਹਿਰ ਹੈ ਖੁਦ ਦੇ ਵਿੱਚ, ਤਾਂ ਉੱਥੇ ਬੀਜੇਪੀ ਦੀ ਵੋਟ ਹੈ। ਇਹ ਭਵਿੱਖ ਦੇ ਵਿੱਚ ਵੀ ਮਤਲਬ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹ ਰਣਨੀਤੀ ਦੇ ਉੱਤੇ ਸੋਚਣਾ ਪਊਗਾ ਕਿ ਬੀਜੇਪੀ ਸ਼ਹਿਰੀ ਵੋਟਰਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੀ ਹੈ ਔਰ ਹੈ ਹਾਲੇ ਵੀ, ਜਾਣੀ ਕਿ ਵੀ ਜਿਹੜਾ ਉਹਨਾਂ ਨੂੰ ਫਾਇਦਾ ਦੇਵੇਗਾ ਤੇ ਦੂਸਰੀਆਂ ਪਾਰਟੀਆਂ ਨੂੰ ਨੁਕਸਾਨ। ਤੇ ਸੋ ਇਹਨਾਂ ਦੇ ਆਧਾਰ ਦੇ ਉੱਤੇ ਭਵਿੱਖ ਦੀ ਰਣਨੀਤੀਆਂ ਬਣਨਗੀਆਂ ਪੰਜਾਬ ਦੇ ਵਿੱਚ।
ਜੀ ਪੱਖੋ ਸਾਹਿਬ, ਇੱਕ ਗੱਲ ਇੱਥੇ ਹੋਰ ਦੱਸੋ ਤੁਸੀਂ, ਆਮ ਆਦਮੀ ਪਾਰਟੀ ਨੂੰ ਦੂਸਰੀਆਂ 3 ਸੀਟਾਂ ਤੇ ਜਿੱਤ ਪ੍ਰਾਪਤ ਹੋਈ ਹੈ, ਕੀ ਉਹ ਪਾਰਟੀ ਲਈ ਸ਼ੁਭ ਸੰਕੇਤ ਮੰਨਦੇ ਹੋ ਤੁਸੀਂ?
ਦੇਖੋ, ਇਹ ਜੋ ਪੰਜਾਬ ਦੇ ਲੋਕਾਂ ਦੀ ਇੱਕ ਮਾਨਸਿਕਤਾ ਹੈਗੀ ਜਿਹੜੀ ਮੇਰੇ ਖਿਆਲ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਬਦਲ ਦਿੱਤੀ ਗਈ ਹੈਗੀ। ਪੰਜਾਬ ਦੇ ਲੋਕ ਕਿਸੇ ਟਾਈਮ ਸਿਆਸੀ ਪਾਰਟੀਆਂ ਤੋਂ ਮੰਨ ਲਓ ਉਹਨਾਂ ਨੂੰ ਰਾਜਗੱਦੀ ਦਿਆ ਕਰਦੀਆਂ ਸਨ, ਉਹਨਾਂ ਤੋਂ ਮੰਗਿਆ ਨਹੀਂ ਸੀ ਕਰਦੀਆਂ। ਵਰਤਮਾਨ ਜਿਹੜੇ ਸਾਡੇ ਲੋਕਾਂ ਦੀ ਸੋਚ ਹੈ ਕਿ ਆਪਾਂ ਰਾਜ ਕਰਦੀ ਪਾਰਟੀ ਤੋਂ ਇਸ ਤਰ੍ਹਾਂ ਲਵਾਂਗੇ ਜਾਂ ਕੁਝ ਫਾਇਦੇ ਉਠਾ ਲਵਾਂਗੇ, ਜਾਂ ਜਿਹੜੇ ਉਮੀਦਵਾਰ ਜਿੱਤਣਗੇ ਅਸੀਂ ਇਹਨਾਂ ਤੋਂ ਫਾਇਦੇ ਉਠਾ ਲਵਾਂਗੇ। ਸ਼ਾਇਦ ਸਾਡੇ ਲੋਕ ਮੁਨਾਫਾਗ੍ਰਸਤ ਬੜੀ ਸੋਚ ਵਾਲੇ ਹੋ ਗਏ ਨੇਗੇ, ਤੇ ਜਿਹੜੀ ਉਹ ਸਮਝਦੇ ਨੇ ਕਿ 2.5 ਸਾਲ ਹਾਲੇ ਵੀ ਇਸ ਸਰਕਾਰ ਦੇ ਕੋਲੇ ਪਾਵਰ ਹੈਗੀ ਜਾਂ ਇਹਨਾਂ ਦੇ ਬੰਦਿਆਂ ਦੇ ਕੋਲੇ ਪਾਵਰ ਹੈਗੀ। ਸੋ ਉਹਨਾਂ ਨੇ ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਦੀ ਵੱਡੀ ਗਿਣਤੀ ਦੇ ਵਿੱਚ MLA minister 92 ਉਹਨਾਂ ਦੇ MLA ਨੇ, ਉਹਨਾਂ ਦਾ ਅਸਰ ਰਸੂਖ ਹੁੰਦਾ ਹੈਗਾ। ਸੋ ਉਸ ਕਾਰਨ ਵੀ ਇਹ ਆਮ ਆਦਮੀ ਪਾਰਟੀ ਨੂੰ ਵੋਟ ਪਈ ਹੈਗੀ। ਪਰ ਭਵਿੱਖ ਦੇ ਵਿੱਚ ਜਦੋਂ ਸਰਕਾਰ ਬਦਲੂਗੀ ਤਾਂ ਉਦੋਂ ਤਾਂ ਇਹ ਜ਼ਰੂਰ ਚੀਜ਼ਾਂ ਬਦਲਣਗੀਆਂ, ਜੇ ਕੋਈ ਬਦਲ ਉੱਠਿਆ ਵਧੀਆ, ਤੇ ਜੇ ਨਾ ਤਾਂ ਫਿਰ ਇਹ ਆਮ ਆਦਮੀ ਪਾਰਟੀ ਨੂੰ ਫਾਇਦਾ ਹੈਗਾ ਇਸ ਗੱਲ ਦਾ। ਬਾਕੀ ਆਮ ਆਦਮੀ ਪਾਰਟੀ ਇਸ ਦੇ ਆਧਾਰ ਦੇ ਉੱਤੇ ਦਿੱਲੀ ਦਰਬਾਰ ਦੇ ਵਿੱਚ ਵੀ ਆਪਣੀ ਦਾਅਵੇਦਾਰੀ ਠੋਕਣ ਦੇ ਮਤਲਬ ਭਗਵੰਤ ਮਾਨ ਯੋਗ ਹੋਇਆ ਹੈਗਾ ਕਿ ਪੰਜਾਬ ਦੇ ਵਿੱਚ ਉਹ 3 ਸੀਟਾਂ ਜਿੱਤ ਗਏ ਨੇ ਔਰ ਚੌਥੀ ਸੀਟ ਵੀ ਕੋਈ ਉਹਨਾਂ ਦੀ ਹਾਰੀ ਨਹੀਂ ਮੰਨੀ ਜਾ ਸਕਦੀ, ਕਿਉਂਕਿ ਇੱਥੇ ਉਹਨਾਂ ਦੇ 2 ਕੈਂਡੀਡੇਟ ਸੀਗੇ। ਜਿਹੜਾ ਬਾਠ ਸੀ ਉਹ ਆਮ ਆਦਮੀ ਪਾਰਟੀ ਦਾ ਵਰਕਰ ਸੀ, ਉਹਦੇ ਵੋਟ ਇੱਥੇ ਵੀ ਉਹਨਾਂ ਨੂੰ ਬਹੁਤ ਪਈ ਹੈਗੀ। ਸੋ ਭਵਿੱਖ ਦੀਆਂ ਰਣਨੀਤੀਆਂ ਦੇ ਵਿੱਚ ਇਸ ਚੀਜ਼ ਦਾ ਅਸਰ ਪਊਗਾ।
ਜੀ ਪੱਖੋ ਸਾਹਿਬ, ਜੇ ਦੇਖਿਆ ਜਾਵੇ ਤਾਂ ਗਿੱਦੜਬਾਹਾ ਤੇ dera baba nanak, ਉੱਥੇ ਪੰਜਾਬ ਦੇ ਦੋ ਵੱਡੇ ਕਾਂਗਰਸੀ ਲੀਡਰਾਂ ਦੀਆਂ ਪਤਨੀਆਂ ਨੇ ਇਲੈਕਸ਼ਨ ਲੜੀ, ਉਹ ਹਾਰ ਗਈਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਉਹਨਾਂ ਦੀ ਵਰਕਰਾਂ ਦੇ ਉੱਥੋਂ ਦੇ ਹੱਕ ਮਾਰ ਕੇ ਉਹਨਾਂ ਨੇ ਆਪਣੀ ਪਤਨੀ ਨੂੰ ਟਿਕਟ ਦਵਾਈ ਹੈ, ਉਹ ਵੱਡਾ ਕਾਰਨ ਹੈ ਜਾਂ ਕੋਈ ਹੋਰ ਕਾਰਨ ਹੈਗਾ?
ਦੇਖੋ, ਜਿੱਥੇ ਪਰਿਵਾਰਵਾਦ ਦਾ ਚਲੋ ਦੋਸ਼ ਤਾਂ ਲੱਗਦਾ ਹੈਗਾ, ਵਿਰੋਧੀ ਪਾਰਟੀਆਂ ਲਾਉਂਦੀਆਂ ਨੇਗੀਆਂ ਔਰ ਉਹੀ ਦੋਸ਼ ਆਮ ਆਦਮੀ ਪਾਰਟੀ ਤੇ ਵੀ ਬਣਦਾ ਸੀਗਾ, ਪਰ ਜਿਹੜਾ ਅਸਲ ਦੇ ਵਿੱਚ ਉਹਨਾਂ ਲੋਕਾਂ ਦਾ ਵਤੀਰਾ ਬੜਾ ਗਲਤ ਹੈਗਾ। ਜਿਸ ਤਰ੍ਹਾਂ ਰਾਜਾ ਵੜਿੰਗ ਜਿਸ ਢੰਗ ਨਾਲ ਵਿਚਰ ਰਹੇ ਨੇਗੇ, ਉਹ ਆਪਣੇ ਆਪ ਨੂੰ ਰਾਜਾ ਹੀ ਸਮਝੀ ਜਾਂਦੇ ਨੇ। ਉੱਧਰੋਂ ਰੰਧਾਵਾ ਸਾਹਿਬ ਵੀ ਜਿਹੜੀ ਵੀ ਇਹਨਾਂ ਦੇ ਇੰਨੀ ਉਹਨਾਂ ਦੀ ਅੱਖੜ ਸ਼ੈਲੀ ਚੱਲ ਰਹੀ ਹੈਗੀ ਕਿ ਲੋਕਾਂ ਦੇ ਵਿੱਚ ਜਾਂ ਲੋਕਾਂ ਦੇ ਬਦਲਦੇ ਟ੍ਰੈਂਡ ਨੂੰ ਇਹ ਸਮਝ ਨਹੀਂ ਰਹੇ ਆਣਗੇ। ਪਰਿਵਾਰਵਾਦ ਦੇ ਨਾਲੋਂ ਵੱਧ ਕੇ ਇਹਨਾਂ ਲੋਕਾਂ ਦਾ ਜਿਹੜਾ ਹੰਕਾਰ ਸੀਗਾ, ਮੇਰੇ ਖਿਆਲ ਦੇ ਵਿੱਚ ਲੋਕਾਂ ਨੂੰ ਇਹ ਪ੍ਰਵਾਨ ਨਹੀਂ ਹੁੰਦਾ ਹੈਗਾ। ਦੂਸਰੇ ਕੈਂਡੀਡੇਟ ਜਿਵੇਂ ਡਿੰਪੀ ਢਿੱਲੋਂ ਨੇ ਆਪਣੀ ਮਤਲਬ ਟੋਨ ਇੰਨੀ ਨਰਮਾਈ ਵਾਲੀ ਰੱਖੀ, ਹਾਲਾਂਕਿ ਉਹ ਨਰਮ ਨਹੀਂ ਹਨ, ਪਰ ਉਹਨਾਂ ਨੇ ਇਸ ਚੋਣ ਦੌਰਾਨ ਆਪਣੀ ਹਰ ਨਰਮਾਈ ਵਰਤੀ ਔਰ ਉਹਨਾਂ ਨੇ ਇੱਥੋਂ ਤੱਕ ਕਿ ਆਪਣੇ ਪੁਰਾਣੇ ਅਕਾਲੀ ਦੋਸਤਾਂ ਦੇ ਨਾਲ ਵੀ ਮਤਲਬ ਉਹਨਾਂ ਨੇ ਹਰ ਤਰ੍ਹਾਂ ਦਾ ਸਮਝੌਤਾ ਕੀਤਾ, ਜਿਸ ਦੇ ਕਾਰਨ ਉਹਨਾਂ ਨੂੰ ਭਾਰੀ ਗਿਣਤੀ ਦੇ ਵਿੱਚ ਵੋਟ ਪਈ ਹੈ। ਤੇ ਦੂਸਰੇ ਪਾਸੇ ਜਿਹੜੇ ਰੰਧਾਵਾ ਸਾਹਿਬ ਨੇ ਕਿ ਉਹਨਾਂ ਦੇ ਮੁਕਾਬਲੇ ਦੇ ਉੱਤੇ ਜਿਹੜਾ ਨੌਜਵਾਨ ਮੁੰਡਾ ਖੜਾ ਹੋਇਆ, ਉਸਨੇ ਵੀ ਉਹਨਾਂ ਨੂੰ ਬਰਾਬਰ ਦੀ ਟੱਕਰ ਦਿੱਤੀ, ਜਿਸ ਤਰ੍ਹਾਂ ਦੀ ਵੀ ਲੋੜ ਪਈ ਉਹਨਾਂ ਨੂੰ ਹਰ ਤਰ੍ਹਾਂ ਦੀ ਟੱਕਰ ਦੇ ਕੇ ਉਹਨਾਂ ਦਾ ਮੁਕਾਬਲਾ ਕੀਤਾ। ਔਰ ਜਿਹੜੇ ਆਪਣੇ ਜੇਲ੍ਹ ਮੰਤਰੀ ਰਹਿੰਦਿਆਂ ਆਪਣੇ ਮਿਨਿਸਟਰ ਸਾਹਿਬ ਨੇ ਉਹਨਾਂ ਨੇ ਕੁਝ ਧੱਕੇ ਕੀਤੇ ਸੀਗੇ ਜਾਂ ਉਹਨਾਂ ਦੀ ਬੇਇਨਸਾਫੀਆਂ ਤੇ ਉਹਨਾਂ ਦੀ ਅੱਖੜ ਸ਼ੈਲੀ ਵਰਤਮਾਨ ਸਮੇਂ ਵੀ ਚੱਲਦੀ ਰਹੀ, ਕਿਉਂਕਿ ਸਰਕਾਰ ਵੇਲੇ ਚੱਲ ਜਾਂਦੀ ਹੈ ਅੱਖੜ ਸ਼ੈਲੀ, ਪਰ ਜਦੋਂ ਸਰਕਾਰ ਤੋਂ ਤੁਸੀਂ ਬਾਹਰ ਹੁੰਦੇ ਹੋ ਫਿਰ ਤੁਹਾਨੂੰ ਉਹ ਨੀਤੀ ਨਹੀਂ ਅਪਣਾਉਣੀ ਚਾਹੀਦੀ। ਔਰ ਸ਼ਾਇਦ ਕੁਝ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਵੀ ਮੇਰੇ ਖਿਆਲ ਦੇ ਵਿੱਚ ਜਿਵੇਂ ਰਾਜਾ ਵੜਿੰਗ ਨੂੰ ਵੀ ਕੱਟਣ ਵਾਸਤੇ ਕੁਝ ਲੀਡਰ ਚਾਹੁੰਦੇ ਸੀਗੇ, ਔਰ ਇਸੇ ਤਰ੍ਹਾਂ ਰੰਧਾਵਾ ਸਾਹਿਬ ਵੀ ਪੰਜਾਬ ਦੇ ਭਵਿੱਖ ਦੇ ਦਾਅਵੇਦਾਰ ਸੀਗੇ ਕਿ ਮੁੱਖ ਮੰਤਰੀ ਬਣਨ ਤੱਕ ਦੇ, ਸ਼ਾਇਦ ਉਹਨਾਂ ਨੂੰ ਵੀ ਹਰਾ ਕੇ ਕੁਝ ਕਾਂਗਰਸ ਦੇ ਅੰਦਰੂਨੀ ਹਲਕਿਆਂ ਵੱਲੋਂ ਵੀ ਇਹ ਚੀਜ਼ ਦੀ ਬਾਜੀ ਖੇਡੀ ਗਈ ਹੈਗੀ। ਔਰ ਸ਼ਾਇਦ ਇਹ ਕਾਂਗਰਸ ਦੇ ਵਾਸਤੇ ਇੱਕ ਨਵੀਂ ਲੀਡਰਸ਼ਿਪ ਜਿਹੜੀ ਤਿਆਰ ਬੈਠੀ ਹੈਗੀ ਸਾਂਭਣ ਨੂੰ, ਉਹਨਾਂ ਨੇ ਇਹਨਾਂ ਨੂੰ ਇੱਕ ਤਰ੍ਹਾਂ ਨਾਲ ਸਾਈਡ ਲਾਈਨ ਕੀਤਾ ਹੈਗਾ ਔਰ ਇਹਨਾਂ ਨੂੰ ਇੱਕ ਹਾਰ ਦਾ ਮੂੰਹ ਦਿਖਾ ਕੇ ਇਹਨਾਂ ਦੀ ਹਾਲਤ ਜਿਹੜੀ ਕਮਜ਼ੋਰ ਕੀਤੀ।
ਜੀ ਪੱਖੋ ਸਾਹਿਬ, ਜੇ ਗੱਲ ਕਰੀਏ ਦਲ ਬਦਲੀ ਦੀ ਤਾਂ ਗਿੱਦੜਬਾਹਾ ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਦਲ ਬਦਲ ਕੇ ਆਮ ਆਦਮੀ ਪਾਰਟੀ ਚ ਆਏ। ਉਧਰ ਆਪਣਾ ਚੱਬੇਵਾਲ ਜਿਹੜੀ ਨਿਸ਼ਾਂਕ ਹੈ, ਉਹ ਵੀ ਡਾਕਟਰ ਰਾਜ ਕੁਮਾਰ ਦਾ ਬੇਟਾ ਗਾ, ਉਹ ਵੀ ਕਾਂਗਰਸ ਚੋਂ ਆਏ ਨੇ। ਜਿਹੜੇ ਦਲ ਬਦਲੂ ਦੋਵੇਂ ਜਿੱਤ ਗਏ ਨੇ, ਤੁਹਾਨੂੰ ਕੀ ਲੱਗਦਾ ਵੀ ਅੱਗੇ ਜਾ ਕੇ ਦਲ ਬਦਲੂਆਂ ਦੇ ਰੁਝਾਨ ਨਹੀਂ ਜ਼ਿਆਦਾ ਵਧੂਗਾ ਪੰਜਾਬ ਦੇ ਵਿੱਚ?
ਦੇਖੋ, ਦਲ ਬਦਲੀ ਦਾ ਰੁਝਾਨ ਮਾੜਾ ਜ਼ਰੂਰ ਹੈਗਾ, ਚੰਗਾ ਨਹੀਂ ਮੰਨਦੇ, ਪਰ ਵਰਤਮਾਨ ਸਮੇਂ ਰਾਜਨੀਤੀ ਜਿਸ ਪੱਧਰ ਦੇ ਉੱਤੇ ਪਹੁੰਚ ਚੁੱਕੀ ਹੈ ਸਮੁੱਚੇ ਦੇਸ਼ ਦੀ, ਪੰਜਾਬ ਦੀ, ਇੱਥੇ ਰਾਜਨੀਤੀ ਦੇ ਵਿੱਚ ਮਤਲਬ ਸਿਆਸੀ ਪਾਰਟੀ ਬਦਲਣ ਨੂੰ ਕੋਈ ਬਹੁਤਾ ਵੱਡਾ ਲੋਕ ਮੁੱਦਾ ਨਹੀਂ ਮੰਨਦੇ ਹਨ। ਕਿਸੇ ਹਲਕੇ ਦੇ ਵਿੱਚ ਕੋਈ ਟ੍ਰੈਂਡ ਬਣ ਜਾਵੇ ਤਾਂ ਵੱਖਰੀ ਗੱਲ ਹੈ ਕਿ ਤੇ ਰਾਜਨੀਤੀ ਇੱਕ ਸੁਭਾਵਿਕ ਵਰਤਾਰਾ ਹੋ ਗਿਆ ਹੈਗਾ। ਅੱਜ ਕੱਲ੍ਹ ਤਾਂ ਨਾ ਪਿੰਡਾਂ ਦੇ ਵਿੱਚ ਵੀ, ਪਰ ਜਾਣੀ ਕਿ ਇਸ ਤਰ੍ਹਾਂ ਧੜੇਬਾਜ਼ੀਆਂ ਦੇ ਵਿੱਚ ਲੋਕ ਬਦਲ ਰਹੇ ਨੇਗੇ ਤੇ ਵੱਡੀਆਂ ਚੋਣਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਬਦਲ ਰਹੇ ਨੇਗੇ। ਸੋ ਇਹ ਭਵਿੱਖ ਦੇ ਵਿੱਚ ਇਹ ਕੋਈ ਮੁੱਦਾ ਤਾਂ ਨਹੀਂ ਬਣਨ ਜਾ ਰਹੀ, ਪਰ ਲੋਕ ਤੇ ਪਾਰਟੀਆਂ ਜਿੱਤਦੇ ਉਮੀਦਵਾਰਾਂ ਨੂੰ ਆਪਣੇ ਵੱਲ ਲੈ ਕੇ ਆਉਂਦੀਆਂ, ਸੋਰਸਫੁੱਲ ਬੰਦਿਆਂ ਨੂੰ ਆਪਣੇ ਵੱਲ ਲੈ ਕੇ ਆਉਂਦੀਆਂ। ਇਹ ਉਸ ਚੀਜ਼ ਦਾ ਵਰਤਾਰਾ ਹੈਗਾ, ਕਿਉਂਕਿ ਸਮੁੱਚੀਆਂ ਪਾਰਟੀਆਂ ਦੇ ਵਿੱਚ ਕੋਈ ਇੱਕ ਪਾਰਟੀ ਤਾਂ ਇਸ ਚੀਜ਼ ਤੋਂ ਬਚੀ ਹੋਈ ਨਹੀਂ ਹੈਗੀ, ਸੋ ਸਾਰੀਆਂ ਹੀ ਬਦਨਾਮ ਨੇ। ਸੋ ਲੋਕਾਂ ਦੇ ਵਾਸਤੇ ਜਿਹੜਾ ਬਦਲ ਚੁਣਨਾ ਇਹਨਾਂ ਦੇ ਵਿੱਚੋਂ ਹੀ ਰਹਿ ਜਾਂਦਾ ਹੈਗਾ ਕਿ ਕਿਸ ਬੰਦੇ ਨੂੰ ਚੁਣਨਾ ਸੀ। ਇਹਨਾਂ ਦੇ ਵਿੱਚੋਂ ਜਿਹੜਾ ਕੋਈ ਥੋੜ੍ਹਾ ਉਹਨਾਂ ਨੂੰ ਚੰਗਾ ਲੱਗਦਾ ਉਸ ਨੂੰ ਚੁਣ ਲੈਂਦੇ ਨੇਗੇ। ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੋਣਾ ਹੈਗਾ। ਮੇਰੇ ਖਿਆਲ ਦੇ ਵਿੱਚ ਇਹ ਕੋਈ ਵੱਡਾ ਮੁੱਦਾ ਨਹੀਂ ਬਣਦਾ, ਇਹ ਰਾਜਨੀਤੀ ਦੀ ਲੋੜ ਹੁੰਦੀ ਹੈ ਔਰ ਲੋਕ ਇਸ ਚੀਜ਼ ਨੂੰ ਕੋਈ ਅੱਜ ਕੱਲ੍ਹ ਬਹੁਤਾ ਨਹੀਂ ਤਵੱਜੋ ਦਿੰਦੇ ਹਨ ਵੀ ਆਪਣੇ ਕੰਮਾਂ ਨੂੰ, ਆਪਣੀਆਂ ਲੋੜਾਂ ਨੂੰ ਔਰ ਆਪਣੇ ਸੰਬੰਧਾਂ ਨੂੰ ਪਹਿਲ ਦਿੰਦੇ ਨੇਗੇ। ਸੋ ਉਹਨਾਂ ਦੇ ਆਧਾਰ ਦੇ ਉੱਤੇ ਰਾਜਨੀਤੀ ਬਦਲ ਰਹੀ ਹੈ ਔਰ ਇਸ ਨੂੰ ਸਾਨੂੰ ਪ੍ਰਵਾਨ ਕਰਨਾ ਚਾਹੀਦਾ।
ਜੀ ਪੱਖੋ ਸਾਹਿਬ, ਹੁਸ਼ਿਆਰਪੁਰ ਦੇ ਵਿੱਚ ਆਉਂਦਾ ਹਲਕਾ ਚੱਬੇਵਾਲ ਤੇ ਡੇਰਾ ਬਾਬਾ ਨਾਨਕ ਆਉਂਦਾ ਗੁਰਦਾਸਪੁਰ ਦੇ ਵਿੱਚ। ਗੁਰਦਾਸਪੁਰ ਤੇ ਹੁਸ਼ਿਆਰਪੁਰ ਦੇ ਵਿੱਚ ਕਦੇ ਬੀਜੇਪੀ ਦਾ ਪੂਰਾ ਬੋਲਬਾਲਾ ਹੁੰਦਾ ਸੀ, ਪਰ ਇਸ ਵਾਰ ਉੱਥੇ ਜਿਹੜੇ ਦੋਵੇਂ ਉਮੀਦਵਾਰ ਬੀਜੇਪੀ ਦੇ ਵਿਧਾਨ ਸਭਾ ਲੜੇ ਨੇ, ਉਹਨਾਂ ਦੀ ਵੋਟ ਬਹੁਤ ਕਾਫੀ ਘੱਟ ਪਈ ਉਹਨਾਂ ਨੂੰ। ਇਹ ਕੀ ਲੱਗ ਰਿਹਾ ਤੁਹਾਨੂੰ ਕਿ ਜਿਹੜੇ ਦਿਹਾਤੀ ਹਲਕੇ ਨੇ ਉੱਥੇ ਬੀਜੇਪੀ ਦਾ ਗ੍ਰਾਫ ਕਾਫੀ ਥੱਲੇ ਹੈ?
ਨਹੀਂ, ਅਸਲ ਦੇ ਵਿੱਚ ਉੱਥੇ ਜਿਹੜੀ ਦੋ ਕੋਨੀ ਟੱਕਰ ਹੋ ਗਈ ਹੈਗੀ, ਉੱਥੇ ਜਿਹੜੇ ਇਹ ਉਮੀਦਵਾਰ ਜਿੱਤੇ ਨੇ ਕਿ ਇਹਨਾਂ ਦੇ ਮੇਨ ਉਮੀਦਵਾਰ ਹੀ ਜਾਣੀ ਕਿ ਵੀ ਜਿਵੇਂ ਆਪਣੇ ਚੱਬੇਵਾਲ ਹਲਕੇ ਦੇ ਵਿੱਚ ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਬਹੁਤ 45-46 ਹਜ਼ਾਰ ਵੋਟ ਦੇ ਕਰੀਬ ਉਹ ਲੈ ਕੇ ਗਏ ਨੇ ਕਿ, ਤੇ ਜਿਹੜੀ ਉੱਥੋਂ ਦੀ ਵੋਟ ਪਹਿਲੇ ਉਮੀਦਵਾਰਾਂ ਨੂੰ ਹੀ ਭੁਗਤੀ ਹੈ, ਉੱਥੇ ਤੀਸਰੇ ਉਮੀਦਵਾਰ ਦੇ ਵਾਸਤੇ ਕੋਈ ਸਪੇਸ ਨਹੀਂ ਬਚੀ। ਇਸੇ ਤਰ੍ਹਾਂ dera baba nanak ਦੇ ਵਿੱਚ ਵੀ ਟੱਕਰ ਤਕੜੇ ਲੋਕਾਂ ਦੇ ਵਿੱਚ ਸੀ, ਉੱਥੇ ਵੀ ਦੋਨਾਂ ਦੇ ਵਿੱਚ ਟੱਕਰ ਹੋਈ ਹੈਗੀ, ਤਾਂ ਉੱਥੇ ਵੀ ਵੋਟ ਨਹੀਂ ਮਿਲੀ, ਬਲਕਿ ਮਨਪ੍ਰੀਤ ਬਾਦਲ ਵੀ ਇਸੇ ਕਰਕੇ ਵੋਟ ਨਹੀਂ ਲਿਜਾ ਸਕੇ ਬਹੁਤੀ। ਹਾਂ, ਇਕੱਲੇ ਬਰਨਾਲਾ ਹਲਕੇ ਦੇ ਵਿੱਚ ਬੀਜੇਪੀ ਜ਼ਰੂਰ ਵੋਟ ਲੈ ਕੇ ਗਈ ਹੈਗੀ।
ਜੀ
ਸੋ ਇਹ ਜਿਹੜੀ ਬੀਜੇਪੀ ਦੀ ਆਪਣੀ ਕੋਈ ਮਜ਼ਬੂਤੀ ਸੀਗੀ, ਇਹ ਅਕਾਲੀ ਦਲ ਦੇ ਨਾਲ ਸੀ। ਜਦੋਂ ਇਹ ਸਿੱਖ ਵੋਟ ਅਕਾਲੀ ਦਲ ਕਾਰਨ ਪੈ ਜਾਇਆ ਕਰਦੀ ਸੀ ਤੇ ਔਰ ਹਿੰਦੂ ਵੋਟ ਨੂੰ ਫਿਰ ਇਹ ਥੋੜਾ ਜਾਣੀ ਕਿ ਵੀ ਬੀਜੇਪੀ ਦੇ ਪ੍ਰਤੀ ਝੁਕਾਅ ਰੱਖਦਾ ਹੀ ਹੈ।
ਜੀ
ਸੋ ਵਰਤਮਾਨ ਸਮੇਂ ਉਹ ਗੱਠਜੋੜ ਹੈ ਨਹੀਂਗਾ, ਔਰ ਵਰਤਮਾਨ ਸਮੇਂ ਜਿਹੜੇ ਅਕਾਲੀ ਦਲ ਦੇ ਨਾਲ ਬੀਜੇਪੀ ਦੇ ਸਿੰਗ ਫਸੇ ਹੋਣ ਕਾਰਨ ਅਕਾਲੀ ਦਲ ਨੇ ਖੁਦ ਵੋਟ ਆਪਣੀ ਜ਼ਿਆਦਾਤਰ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਭੁਗਤਾਈ ਹੈ।
ਜੀ
ਜਿਵੇਂ ਡਿੰਪੀ ਢਿੱਲੋਂ ਨਾਲ ਉਹਨਾਂ ਦੇ ਪੁਰਾਣੇ ਸੰਬੰਧ ਸੀਗੇ, ਠੰਡਲ ਵੀ ਪੁਰਾਣਾ ਅਕਾਲੀ ਸੀ।
ਜੀ
ਸੋ ਇਸ ਤਰ੍ਹਾਂ ਦੇ ਇਹ ਕਾਰਨ ਬਣੇ ਨੇ ਕਿ ਬੀਜੇਪੀ ਇਕੱਲੀ ਪੰਜਾਬ ਦੇ ਵਿੱਚ ਕਾਮਯਾਬ ਹੋਣ ਦੇ ਵਿੱਚ ਨਹੀਂ ਸਫਲ ਹੋ ਸਕਦੀ। ਕੁਝ ਹਲਕਿਆਂ ਦੇ ਵਿੱਚ ਜਿੱਥੇ ਸ਼ਹਿਰੀ ਹਲਕਿਆਂ ਦੀ ਵੋਟ ਪ੍ਰਧਾਨ ਹੈਗੀ ਜਾਂ ਕਿਸੇ ਵਿਸ਼ੇਸ਼ ਹਲਕੇ ਦੇ ਜਿੱਥੇ ਕੋਈ ਇਹਨਾਂ ਦਾ ਕੋਈ ਬੰਦਾ ਹੀ ਤਕੜਾ ਮਿਲ ਜਾਵੇ ਇਹਨਾਂ ਨੂੰ ਸੋਰਸਾਂ ਵਾਲਾ, ਸਾਧਨਾਂ ਵਾਲਾ, ਉੱਥੇ ਜ਼ਰੂਰ ਬੀਜੇਪੀ ਪੈਰ ਜਮਾ ਸਕਦੀ ਹੈ, ਵਰਨਾ ਬੀਜੇਪੀ ਵਾਸਤੇ ਇਕੱਲੇ ਪੰਜਾਬ ਦੇ ਵਿੱਚ ਜਿੱਤਣਾ ਸੰਭਵ ਹੀ ਨਹੀਂ ਔਰ ਨਾ ਹੀ ਕਾਮਯਾਬ ਹੋਣਾ ਸੰਭਵ ਹੈ। ਪਰ ਉਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਪਾਲਿਸੀਆਂ ਅਪਣਾ ਰਹੀ ਹੈ। ਖੈਰ ਚਲੋ, ਉਹ ਰਾਜਨੀਤੀ ਦੀ ਖੇਡ ਹੈਗੀ, ਪਰ ਬੀਜੇਪੀ ਇਕੱਲੀ ਪੰਜਾਬ ਦੇ ਵਿੱਚ ਕਾਮਯਾਬ ਕਦੇ ਵੀ ਨਹੀਂ ਹੋਊਗੀ। ਹਾਂ, ਉਹਨਾਂ ਹਲਕਿਆਂ ਦੇ ਵਿੱਚ ਕਾਮਯਾਬ ਉਸ ਵਕਤ ਸੀ ਜਦੋਂ ਅਕਾਲੀ ਦਲ ਦੇ ਨਾਲ ਸਮਝੌਤਾ ਸੀ।
ਮਨਪ੍ਰੀਤ ਬਾਦਲ ਨੂੰ ਉਹਨਾਂ ਦਾ ਪੁਰਾਣਾ ਹਲਕਾ ਰਿਹਾ ਗਿੱਦੜਬਾਹਾ, ਇਹ ਇੰਨੀ ਘੱਟ ਵੋਟ ਪੈਣ ਦੇ ਕੀ ਕਾਰਨ ਨੇ?
ਮਨਪ੍ਰੀਤ ਬਾਦਲ ਅਸਲ ਦੇ ਵਿੱਚ ਜਦੋਂ ਅਕਾਲੀ ਸਰਕਾਰ ਦੇ ਵਿੱਚ ਸੀ ਮੰਤਰੀ, ਤਾਂ ਉਦੋਂ ਇਸ ਨੇ ਬਹੁਤ ਸਾਰੇ ਧੱਕੇ ਕੀਤੇ ਹੋਏ ਨੇ ਗਿੱਦੜਬਾਹਾ ਹਲਕੇ ਦੇ ਲੋਕਾਂ ਦੇ ਨਾਲ। ਬੜਾ ਹੀ ਮਤਲਬ ਇਹ ਡਿਕਟੇਟਰ ਟਾਈਪ ਵਿਚਰਿਆ ਸੀਗਾ ਔਰ ਇਸ ਦੀ ਪੰਜਾਬ ਦੇ ਵਿੱਚ ਚਰਚਾ ਵੀ ਹੁੰਦੀ ਸੀਗੀ। ਭਾਵੇਂ ਦੇਖਣ ਨੂੰ ਲੋਕਾਂ ਦੇ ਮਤਲਬ ਇੰਟੈਲੈਕਚੁਅਲ ਲੋਕ ਸਮਝਦੇ ਨੇ ਕਿ ਇਹ ਮਨਪ੍ਰੀਤ ਬਾਦਲ ਇੱਕ ਸਾਊ ਬੰਦਾ ਹੈਗਾ ਜਾਂ ਬੜਾ ਇੰਟੈਲੈਕਚੁਅਲ, ਅਸਲ ਦੇ ਵਿੱਚ ਇਹ ਸੁਖਬੀਰ ਬਾਦਲ ਨਾਲੋਂ ਕਿਤੇ ਵੀ ਜ਼ਿਆਦਾ ਕੱਟੜ ਹੈਗਾ।
ਜੀ
ਆਪਣੀ ਇਹ ਬੜੀ ਹੀ ਇਸ ਦੀ ਹਉਮੈ ਉੱਚੀ ਹੈਗੀ। ਸੁਖਬੀਰ ਬਾਦਲ ਉਸ ਤਰ੍ਹਾਂ ਦਾ ਸੁਭਾਅ ਦਾ ਨਹੀਂ ਹੈਗਾ, ਭਾਵੇਂ ਉਹ ਰਾਜਨੀਤਿਕ ਤੌਰ ਤੇ ਫੇਲ ਹੈ ਜਾਂ ਕਾਮਯਾਬ, ਉਹ ਵੱਖਰਾ ਸਬਜੈਕਟ ਹੈਗਾ।
ਜੀ
ਸੋ ਮਨਪ੍ਰੀਤ ਬਾਦਲ ਨੂੰ ਆਪਣੇ ਉਹ ਪੁਰਾਣੇ ਜਿਹੜੇ ਇਹਦੇ ਕੰਮ ਕਰੇ, ਮੰਨ ਲਓ ਲੋਕਾਂ ਦੇ ਪ੍ਰਤੀ ਜੋ ਇਹਨੇ ਪੁਲਸੀਆ ਵਤੀਰਾ ਅਪਣਾਇਆ ਸੀਗਾ, ਉਹਦਾ ਫਲ ਭੁਗਤਣਾ ਪਿਆ ਹੈਗਾ ਔਰ ਇਸ ਵਕਤ ਉਹ ਕੋਈ ਵੇਵ ਬਣਾ ਹੀ ਨਹੀਂ ਸਕਿਆ। ਔਰ ਇਸ ਦੇ ਮੁਕਾਬਲੇ ਦੇ ਉੱਤੇ ਰਾਜਾ ਵੜਿੰਗ ਤੇ ਡਿੰਪੀ ਢਿੱਲੋਂ ਵੱਲੋਂ ਜੋ ਵੱਡੇ ਪੱਧਰ ਦੇ ਉੱਤੇ ਆਪਣੇ ਸਾਧਨ ਵਰਤੇ ਗਏ ਹਰ ਤਰ੍ਹਾਂ ਦੇ, ਚਾਹੇ ਉਹਦੇ ਵਿੱਚ ਜਾਣੀ ਕਿ ਵੀ ਕੁਝ ਤਾਂ ਮੰਨ ਲਓ ਆਪਾਂ ਕੀ ਕਹੀਏ ਵੀ ਉੱਥੇ ਪੈਸਾ ਵੀ ਵੱਡੀ ਪੱਧਰ ਦੇ ਉੱਤੇ ਵਰਤਿਆ ਗਿਆ ਹੈਗਾ ਔਰ ਉਹਨਾਂ ਨੇ ਹਰ ਤਰ੍ਹਾਂ ਦੇ ਰਿਲੇਸ਼ਨ ਵਰਤੇ ਨੇਗੇ, ਲੋਕਾਂ ਦੇ ਨਾਲ ਪਿਆਰ ਮੁਹੱਬਤ ਵਾਲੇ ਵੀ ਵਰਤੇ ਨੇਗੇ।
ਜੀ
ਸੋ ਵੋਟ ਉਹਨਾਂ ਦੋਨਾਂ ਦੇ ਵਿੱਚ ਵੰਡੀ ਗਈ ਔਰ ਮਨਪ੍ਰੀਤ ਬਾਦਲ ਦੀ ਤਾਂ ਕਿਸੇ ਥਾਂ ਉੱਤੇ ਪੈਰ ਹੀ ਨਹੀਂ ਲੱਗੇ ਹਨ।
ਜੀ। ਪੱਖੋ ਸਾਹਿਬ, ਇੱਕ ਆਖਰੀ ਸਵਾਲ ਤੁਹਾਨੂੰ। ਪੱਖੋ ਸਾਹਿਬ, ਇਹ ਦੱਸੋ ਕਿ ਜਿਹੜੇ ਚੋਣ ਨਤੀਜੇ ਆਏ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ 3 ਸੀਟਾਂ ਜਿੱਤੀਆਂ ਨੇ, ਇਹਦਾ ਦਿੱਲੀ ਲਈ ਕੀ ਮੈਸੇਜ ਹੈਗਾ ਜਾਂ ਭਗਵੰਤ ਮਾਨ ਲਈ?
ਭਗਵੰਤ ਮਾਨ ਦੀ ਜਿਹੜੀ ਪੋਜੀਸ਼ਨ ਇਸ ਵੇਲੇ ਜੋ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਮਤਲਬ ਦਿੱਲੀ ਜਿਹੜਾ ਇਹਨਾਂ ਦਾ ਸੈਂਟਰ ਹੈਗਾ, ਉਹ ਇਹਦੇ ਪ੍ਰਤੀ ਥੋੜਾ ਮੇਰੇ ਖਿਆਲ ਦੇ ਵਿੱਚ ਵੀ ਕਿਸੇ ਗੁੱਸੇ ਦੇ ਮੂਡ ਦੇ ਵਿੱਚ ਸੀ। ਪਰ ਵਰਤਮਾਨ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਭਗਵੰਤ ਮਾਨ ਨੇ ਇਹ ਚਾਰੇ ਸੀਟਾਂ ਦੇ ਉੱਤੇ ਵਧੀਆ ਪ੍ਰਦਰਸ਼ਨ ਕੀਤਾ, 3 ਸੀਟਾਂ ਜਿੱਤੀਆਂ ਔਰ ਚੌਥੀ ਸੀਟ ਦੇ ਉੱਤੇ ਵੀ ਆਮ ਆਦਮੀ ਪਾਰਟੀ ਦੀ ਵੋਟ ਬਹੁਤ ਸਾਰੀ ਖੜੀ ਹੈਗੀ। ਮੇਰੇ ਖਿਆਲ ਦੇ ਵਿੱਚ ਉਹ ਥੋੜਾ ਸਟੈਂਡ ਕਰਨ ਦੇ ਯੋਗ ਤਾਂ ਹੈ, ਪਰ ਹੁਣ ਉਹ ਸਟੈਂਡ ਕਿੰਨਾ ਕਰ ਪਾਊਗਾ ਜਾਂ ਦਿੱਲੀ ਉਹਨੂੰ ਕਿੰਨਾ ਬਰਦਾਸ਼ਤ ਕਰ ਪਾਊਗੀ, ਇਹ ਭਵਿੱਖ ਦੇ ਉੱਤੇ ਨਿਸ਼ਚਿਤ ਹੋਊਗਾ। ਪਰ ਵਰਤਮਾਨ ਸਮੇਂ ਭਗਵੰਤ ਮਾਨ ਮਜ਼ਬੂਤ ਹੋਇਆ ਇਸ ਚੀਜ਼ ਦੇ ਨਾਲ ਔਰ ਹੁਣ ਉਹ ਵਿਧਾਇਕਾਂ ਦੇ ਨਾਲ ਉਹਦੇ ਸੰਪਰਕ ਕਿੰਨੇ ਰਹਿੰਦੇ ਨੇਗੇ, ਇਹ ਚੀਜ਼ ਉਸਦੇ ਤਾਕਤ ਹੈਗੀ। ਤੇ ਜੇ ਉਹ ਇਹ ਤਾਕਤ ਦਿੱਲੀ ਦੇ ਕੋਲ ਰਹੀ, ਵਿਧਾਇਕਾਂ ਜਿਹੜੇ ਸੰਬੰਧ ਨੇ ਜਿਹਦਾ ਦਿੱਲੀ ਨਾਲ ਠੀਕ ਰਹਿਣਗੇ, ਫਿਰ ਤਾਂ ਭਗਵੰਤ ਮਾਨ ਨੂੰ ਇਹਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਪਰ ਜੇ ਭਗਵੰਤ ਮਾਨ ਨੇ ਵਿਧਾਇਕਾਂ ਦੇ ਉੱਤੇ ਵੀ ਆਪਣੇ ਜਿਹੜੇ ਵਿਧਾਨਕਾਰ ਨੇ ਉਹਨਾਂ ਸਾਰਿਆਂ ਦੇ ਉੱਤੇ ਆਪਣੀ ਪਕੜ ਬਣਾਵੇ, ਤਾਂ ਉਹ ਦਿੱਲੀ ਨੂੰ ਚੈਲੰਜ ਕਰਨ ਦੇ ਵੀ ਯੋਗ ਹੋ ਸਕਦਾ। ਤੇ ਵਰਨਾ ਜਾਣੀ ਕਿ ਵੀ ਆਮ ਆਦਮੀ ਪਾਰਟੀ ਨੂੰ ਫਾਇਦਾ ਹੈਗਾ। ਤੇ ਉਹ ਦੇਖੋ ਦਿੱਲੀ ਦੇ ਜਿਹੜੇ ਇਹਨਾਂ ਦੇ ਸੀਨੀਅਰ ਕਾਡਰ ਹੈਗਾ, ਉਹ ਇੱਕ ਵਿਸ਼ੇਸ਼ ਤਰ੍ਹਾਂ ਦੀ ਸੋਚ ਰੱਖਦਾ, ਡਿਕਟੇਟਰ ਟਾਈਪ ਹੈਗਾ। ਉਹ ਇਹਨਾਂ ਚੀਜ਼ਾਂ ਦੇ ਉੱਤੇ ਕਿਸ ਤਰ੍ਹਾਂ ਦਾ ਮਹਿਲ ਉਸਾਰਦਾ ਉਹ ਹਾਲੇ ਭਵਿੱਖ ਦੇ ਵਿੱਚ ਹੈਗਾ, ਕਿਉਂਕਿ ਉਹਨਾਂ ਨੇ ਹਾਲੇ ਦਿੱਲੀ ਦੀ ਚੋਣ ਲੜਨੀ ਹੈ, ਉੱਥੇ ਇਹਨਾਂ ਨੂੰ ਹਾਲੇ ਥੋੜਾ ਠਹਿਰਨ ਦੀ ਜ਼ਰੂਰਤ ਹੈਗੀ। ਕੁਝ ਲੋਕ ਸੋਚਦੇ ਸੀ ਕਿ ਚੋਣਾਂ ਤੋਂ ਬਾਅਦ ਬਦਲਾਅ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਹੋ ਸਕਦਾ ਹੈਗਾ, ਪਰ ਮੇਰੇ ਖਿਆਲ ਦੇ ਵਿੱਚ ਇਹ ਦਿੱਲੀ ਚੋਣਾਂ ਤੱਕ ਹਾਲੇ ਨਹੀਂ ਹੋਊਗਾ। ਦਿੱਲੀ ਦੇ ਵਿੱਚ ਇਹ ਕੇਜਰੀਵਾਲ ਆਪਣੀ ਤਾਕਤ ਦੇਖਣਾ ਚਾਹੂਗਾ, ਉਸ ਤੋਂ ਬਾਅਦ ਪੰਜਾਬ ਦੇ ਬਾਰੇ ਮੇਰੇ ਖਿਆਲ ਦੇ ਵਿੱਚ ਸੋਚੂਗਾ ਔਰ ਭਗਵੰਤ ਮਾਨ ਵਾਸਤੇ ਇਹ ਚੋਣਾਂ ਬੜਾ ਵੱਡਾ ਉਹਦੇ ਸਹਾਰਾ ਬਣ ਕੇ ਆਈਆਂ।
ਜੀ। ਪੱਖੋ ਸਾਹਿਬ, ਇੱਕ ਇਹ ਦੱਸੋ ਸਾਨੂੰ ਕਿ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਹਾਰਨਾ ਕਾਂਗਰਸ ਲਈ ਚਿੰਤਾ ਦਾ ਵਿਸ਼ਾ?
ਬਿਲਕੁਲ ਇਹ ਕਾਂਗਰਸ ਵਾਸਤੇ ਚਿੰਤਾ ਦਾ ਵਿਸ਼ਾ। ਕਾਂਗਰਸ ਜਿਸ ਤਰ੍ਹਾਂ ਆਪਣੇ ਆਪ ਨੂੰ ਮੰਨੀ ਬੈਠੀ ਸੀ ਕਿ ਉਹ ਤਾਂ ਪੰਜਾਬ ਦੇ ਵਿੱਚ ਸਰਕਾਰ ਬਣਾ ਹੀ ਲਊਗੀ ਅਗਲੀ 27 ਦੇ ਵਿੱਚ, ਉਹ ਪੱਕੇ ਹੀ ਆਪਣੇ ਆਪ ਨੂੰ ਉਹਦੇ ਰਾਜਾ ਵੜਿੰਗ ਖੰਡ ਮੁੱਖ ਮੰਤਰੀ ਬਣਿਆ ਫਿਰਦਾ, ਪ੍ਰਤਾਪ ਬਾਜਵਾ ਤੇ ਆਪਣੇ ਰੰਧਾਵਾ ਸਾਹਿਬ, ਉਹ ਸਾਰੇ ਜਿਹੜੀ ਕਿ ਇਸੇ ਚੀਜ਼ ਦੇ ਦਾਅਵੇਦਾਰ ਨੇਗੇ। ਸੋ ਕਾਂਗਰਸ ਕੋਈ ਮਜ਼ਬੂਤ ਹਲੇ ਦਾਅਵੇਦਾਰੀ ਕਹਿ ਸਕਦੇ ਆ ਉਹ ਆਪਣੇ ਆਪ ਦੇ ਵਿੱਚ, ਪਰ ਲੋਕ ਨਹੀਂ ਮੰਨਦੇ, ਕਿਉਂਕਿ ਜੇ ਪੰਜਾਬ ਦੇ ਵਿੱਚ ਇੱਕ ਨਵਾਂ ਬਦਲ ਉੱਠ ਸਕਦਾ ਜਿਹੜਾ ਅਕਾਲੀ ਦਲ ਤੇ ਬੀਜੇਪੀ ਦਾ, ਜੇ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਵੇ ਤਾਂ ਕਾਂਗਰਸ ਨੂੰ ਬਹੁਤ ਮੁਸ਼ਕਲ ਹੋ ਜਾਣਾ ਹੈਗਾ। ਤੇ ਜਿਹੜੀ ਆਮ ਆਦਮੀ ਪਾਰਟੀ ਦੀ, ਕਿਉਂਕਿ ਉਸ ਵਕਤ ਤੱਕ ਮੇਰੇ ਖਿਆਲ ਦੇ ਵਿੱਚ ਇਹਨੂੰ ਆਪਣੀ ਵੇਵ ਬਣਾਉਣੀ ਔਖੀ ਹੋਊਗੀ, ਤਾਂ ਹੋ ਸਕਦਾ ਪੰਜਾਬ ਦੇ ਵਿੱਚ ਦੋ ਕੋਨੀ ਟੱਕਰ ਹੋਵੇ ਜਾਂ ਤਿੰਨ ਕੋਨੀ ਵੀ ਟੱਕਰ ਬਣ ਜਾਵੇਗੀ, ਤਾਂ ਵੀ ਪੰਜਾਬ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਬਹੁਮਤ ਵਾਲੀ ਸਰਕਾਰ ਕਿਸੇ ਲਈ ਵੀ ਬਣਾਉਣੀ ਔਖੀ ਹੋ ਸਕਦੀ ਹੈਗੀ। ਸੋ ਉਹ ਉਸ ਮੌਕੇ ਪਤਾ ਲੱਗੂਗਾ, ਪਰ ਕਾਂਗਰਸ ਵਾਸਤੇ ਜ਼ਰੂਰ ਸਪਸ਼ਟ ਸੰਕੇਤ ਨੇ ਕਿ ਕਾਂਗਰਸ ਦਾ ਕੋਈ ਇੱਥੇ ਪੱਕਾ ਨਹੀਂ ਹੈਗਾ ਵੀ ਉਸ ਦੀ ਸਰਕਾਰ ਆਉਣੀ ਵਾਲੀ ਹੈ। ਉਹਦੇ ਵਾਸਤੇ ਖਤਰੇ ਦੇ ਉਹ ਨੇ, ਕਿਉਂਕਿ ਆਪੋਜੀਸ਼ਨ ਦਾ ਰੋਲ ਉਹ ਆਪਣੇ ਤੌਰ ਤੇ ਤਾਂ ਬਣੀ ਬੈਠੀ ਹੈਗੀ, ਕਿਉਂਕਿ ਅਕਾਲੀ ਦਲ ਬਾਹਰ ਹੋਇਆ ਪਿਆ ਹੈਗਾ, ਪਰ ਉਹ ਅਸਲ ਦੇ ਵਿੱਚ ਹੈ ਨਹੀਂ ਆਪੋਜੀਸ਼ਨ ਦੇ ਰੋਲ ਦੇ ਵਿੱਚ, ਕਿਉਂਕਿ ਉਹਨਾਂ ਦਾ ਜਿਹੜਾ ਸੰਸਥਾਗਤ ਤੌਰ ਦੇ ਉੱਤੇ, ਸੰਗਠਨਾਤਮਕ ਤੌਰ ਦੇ ਉੱਤੇ ਉਹ ਕੋਈ ਪਾਲਿਸੀਆਂ ਦਾ ਬਹੁਤਾ ਆਮ ਆਦਮੀ ਪਾਰਟੀਆਂ ਦਾ ਵਿਰੋਧ ਨਹੀਂ ਕਰ ਪਾ ਰਹੇ। ਇਹ ਤਾਂ ਲੋਕਾਂ ਦੇ ਵਿੱਚ ਜੋ ਆਵਾਜ਼ ਉੱਭਰਦੀ ਆ ਉਸੇ ਨੂੰ ਕੈਸ਼ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇਗੇ। ਸੋ ਇਹ ਇਸ ਵਾਸਤੇ ਕਾਂਗਰਸ ਨੂੰ ਸੁਚੇਤ ਹੋਣ ਦੀ ਲੋੜ ਹੈ ਔਰ ਆਪਣੀ ਲੀਡਰਸ਼ਿਪ ਨੂੰ ਇੱਕ ਆਧਾਰ ਦੇ ਉੱਤੇ ਚਲਾ ਕੇ, ਇੱਕ ਮੇਨ ਕਿਸੇ ਲੀਡਰ ਨੂੰ ਮੰਨ ਕੇ ਚਲਾਵੇ ਤੇ ਬਦਲ ਦੇਣ ਦੀ ਕੋਸ਼ਿਸ਼ ਕਰੇ ਆਪੋਜੀਸ਼ਨ ਦਾ, ਤਾਂ ਕਿਤੇ ਜਾ ਕੇ ਕੋਈ ਮਾੜੇ ਮੋਟੀਆਂ ਦੀਆਂ ਸੰਭਾਵਨਾਵਾਂ ਬਣਨਗੀਆਂ। ਪਰ ਜੇ ਐਸੇ ਤਰ੍ਹਾਂ ਤਿੰਨ ਤਿੰਨ ਦਾਅਵੇਦਾਰ ਉਹਨਾਂ ਦੇ ਰਹੇ ਤਾਂ ਸ਼ਾਇਦ ਮੇਰੇ ਖਿਆਲ ਦੇ ਵਿੱਚ ਕਾਂਗਰਸ ਨੁਕਸਾਨ ਦੇ ਵਿੱਚ ਵੀ ਜਾ ਸਕਦੀ ਹੈਗੀ, ਕਿਉਂਕਿ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਕਾਂਗਰਸ ਨੂੰ ਦੁਹਰਾਉਣ ਨਹੀਂ ਦੇਣਾ ਚਾਹੂਗੀ। ਉਹ ਕੋਈ ਨਵੇਂ ਬਦਲਾਂ ਦੀ ਤਲਾਸ਼ ਵੀ ਕਰ ਸਕਦੀ ਹੈਗੀ, ਜਿਸ ਦੇ ਵਿੱਚ ਉਹਨਾਂ ਦਾ ਅਕਾਲੀ ਦਲ ਨਾਲ ਗੱਠਜੋੜ ਤੇ ਜਾਂ ਆਮ ਆਦਮੀ ਪਾਰਟੀ ਨੂੰ ਵੀ ਉਹ ਰਾਹ ਛੱਡ ਸਕਦੀ ਹੈਗੀ, ਕਿਉਂਕਿ ਆਮ ਆਦਮੀ ਪਾਰਟੀ ਵੀ ਬੀਜੇਪੀ ਦੀ ਸਹਿਯੋਗੀ ਪਾਰਟੀ ਹੀ ਮੰਨੀ ਜਾਂਦੀ ਹੈਗੀ ਜਾਂ ਆਰਐਸਐਸ ਦੀ ਇਹ ਬੀ ਟੀਮ ਹੀ ਮੰਨੀ ਜਾਂਦੀ ਹੈ। ਸੋ ਕਾਂਗਰਸ ਵਾਸਤੇ ਬਹੁਤ ਖਤਰਨਾਕ ਸੰਕੇਤ ਨੇ ਇਸ ਚੋਣ ਦੇ ਵਿੱਚ।
ਜੀ ਪੱਖੂ ਸਾਹਿਬ, ਇੱਕ ਵਾਰੀ ਫਿਰ ਗੱਲ ਕਰਦੇ ਹਾਂ ਆਪਾਂ ਬਰਨਾਲੇ ਦੀ। ਬਰਨਾਲੇ ਦੇ ਵਿੱਚ ਤੁਸੀਂ ਕਾਲੇ ਦਾ ਜਿੱਤ ਜਾਣਾ, ਕੁਲਦੀਪ ਸਿੰਘ ਕਾਲਾ ਢਿੱਲੋਂ ਦਾ, ਕੀ ਲੱਗਦਾ ਤੁਹਾਨੂੰ ਕਾਲੇ ਢਿੱਲੋਂ ਲਈ ਕੀ ਮੈਸੇਜ ਹੈਗਾ, ਕੀ ਉਹਦਾ ਫਿਊਚਰ ਤੁਹਾਨੂੰ ਲੱਗਦਾ ਅੱਗੇ?
ਕਾਲੇ ਢਿੱਲੋਂ ਦੇ ਲਈ, ਹਾਂ, ਕਾਲੇ ਢਿੱਲੋਂ ਦੇ ਲਈ ਮੈਸੇਜ ਤਾਂ ਇਹੀ ਹੈਗਾ ਕਿ ਉਹ ਲੋਕਾਂ ਨਾਲ ਜੁੜਿਆ ਰਹੇ। ਜਿਹੜੀ ਉਹਨੇ ਚੋਣ ਜਿੱਤੀ ਹੈਗੀ, ਇਹ ਆਮ ਆਦਮੀ ਪਾਰਟੀ ਦੀ ਵੋਟ ਪਾਟੋ ਧਾੜ ਹੋਣ ਕਾਰਨ ਜਿੱਤੀ ਹੈ। ਇਸੇ ਆਧਾਰ ਦੇ ਉੱਤੇ ਆਪਾਂ ਇਹ ਕਹਿੰਦੇ ਸੀ ਕਿ ਮਤਲਬ ਕਾਲੇ ਢਿੱਲੋਂ ਵਾਸਤੇ ਇਸ ਵਾਰ ਜੋ ਪਿਛਲੀ ਆਪਣੀ ਇੰਟਰਵਿਊ ਹੋਈ ਸੀ ਕਿ ਉਹਦੇ ਵਾਸਤੇ ਸਭ ਤੋਂ ਵਧੀਆ ਚਾਂਸ ਨੇ, ਵਧੀਆ ਹਾਲਾਤ ਨੇ ਇਸ ਵਾਰ, ਔਰ ਉਹਨੂੰ ਇਸ ਵਧੀਆ ਹਾਲਾਤਾਂ ਦਾ ਜਾਂ ਜੋ ਇਹ ਸ਼ਤਰੰਜ ਵਿਛੀ ਬਰਨਾਲਾ ਹਲਕੇ ਦੇ ਵਿੱਚ, ਉਸ ਦਾ ਉਹਨਾਂ ਨੂੰ ਫਾਇਦਾ ਹੋਇਆ। ਵਰਨਾ ਤਾਂ ਕਾਂਗਰਸ ਯਾਨੀ ਕਿ ਵੀ ਪੰਜਾਬ ਦੇ ਵਿੱਚ ਉਹ ਦੂਸਰੀਆਂ ਸੀਟਾਂ ਦੇ ਉੱਤੇ ਵੀ ਉਸ ਤਰ੍ਹਾਂ ਦੀ ਨਹੀਂ ਜਿੱਤ ਪ੍ਰਾਪਤ ਕਰ ਸਕੀ। ਸੋ ਕਾਲਾ ਢਿੱਲੋਂ ਜੇ ਲੋਕਾਂ ਦੇ ਨਾਲ ਮਿਲਵਰਤਨ ਰੱਖੂਗਾ ਔਰ ਉਹਦੇ ਜੋ ਆਮ ਆਦਮੀ ਪਾਰਟੀ ਦੇ ਇਸ ਤਰ੍ਹਾਂ ਦੇ ਕੋਈ ਜੋ ਹਾਲਾਤ ਨੇ ਤੇ ਹੋਰ ਥੱਲੇ ਜਾਂਦੇ ਨੇ, ਤਾਂ ਇਹ ਕਾਲਾ ਢਿੱਲੋਂ ਇੱਥੇ ਇੱਕ ਮਜ਼ਬੂਤ ਬਦਲ ਬਣ ਸਕਦਾ ਹੈਗਾ। ਵਰਨਾ ਇਹ 2.5 ਸਾਲ ਦੇ ਲਈ ਐਮਐਲਏ ਹੈਗਾ, ਤਾਂ ਸ਼ਾਇਦ ਅਗਲੀ ਇਲੈਕਸ਼ਨ ਦੇ ਵਿੱਚ ਇੱਥੇ ਨਵੇਂ ਤਰ੍ਹਾਂ ਦੇ ਕੋਈ ਟ੍ਰੈਂਡ ਸਥਾਪਿਤ ਹੋਣਗੇ, ਪਰ ਉਹ ਕਿੰਨਾ ਆਪਣੇ ਆਪ ਨੂੰ ਲੋਕਾਂ ਨਾਲ ਜੋੜ ਪਾਊਗਾ ਉਹਦੇ ਉੱਤੇ ਜਾਂ ਉਸਦੀ ਕਾਰਜਕਾਰੀ ਕਿੰਨੀ ਕੁ ਰਹੂਗੀ ਲੋਕ ਪੱਖੀ ਜਾਂ ਲੋਕਾਂ ਦੇ ਵਿੱਚ ਵਿਚਰਨ ਦੀ, ਤਾਂ ਉਹਦੇ ਆਧਾਰ ਦੇ ਉੱਤੇ ਤਾਂ ਭਵਿੱਖ ਤੈਅ ਹੋਊਗਾ। ਪਰ ਵਰਤਮਾਨ ਸਮੇਂ ਉਹਦੇ ਇੱਕ ਵਾਰੀ ਟੈਗ ਲੱਗ ਗਿਆ ਹੈਗਾ ਕਿ ਉਹ ਕਾਂਗਰਸ ਦਾ ਇੱਕ ਐਮਐਲਏ ਬਣ ਗਿਆ ਹੈਗਾ ਔਰ ਸੀਨੀਅਰ ਲੀਡਰ ਬਣ ਜਾਊਗਾ। ਹਾਲਾਂਕਿ ਇਸ ਤੋਂ ਪਹਿਲਾਂ ਉਹ ਵਰਕਰ ਟਾਈਪ ਹੀ ਸੀਗਾ, ਕਿਉਂਕਿ ਉਹ ਕਦੀ ਆਮ ਆਦਮੀ ਪਾਰਟੀ ਵਿੱਚ ਵੀ ਗਿਆ, ਹੋਰ ਪਾਰਟੀਆਂ ਨਾਲ ਵੀ ਸੰਬੰਧ ਰਹੇ, ਉਹਨੇ ਇੱਕ ਦੋ ਵਾਰ ਕਾਂਗਰਸੀ ਉਮੀਦਵਾਰਾਂ ਦਾ ਵਿਰੋਧ ਵੀ ਕੀਤਾ, ਤੇ ਪਰ ਉਹਨੂੰ ਜੇ ਕਾਂਗਰਸ ਦੇ ਵਿੱਚ ਪੈਰ ਜਮਾਉਣੇ ਨੇਗੇ ਤਾਂ ਉਹਨੂੰ ਆਪਣਾ ਆਧਾਰ ਵਧਾਉਣਾ ਪਊਗਾ ਔਰ ਉਹਦੇ ਲਈ ਇਹ ਵਧੀਆ ਮੌਕਾ, ਕਿਉਂਕਿ ਉਹਦੇ ਕੋਲ ਇੱਕ ਐਮਐਲਏ ਦੀ ਪਾਵਰ ਆ ਗਈ ਹੈ, ਤੇ ਅੱਗੇ ਉਹ ਕਿੰਨਾ ਵਧਾ ਪਾਊਗਾ ਕਾਂਗਰਸ, ਇਹ ਸਮਾਂ ਦੱਸੂਗਾ।
ਬੱਖੂ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੇਰੇ ਵੱਲੋਂ ਵੀ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।